ਕੀ ਨਾਮ ਹੈ ਜੀ ਤੇ ਕੀ ਕੰਮ ਕਰਦੇ ਹੋ?
ਮੇਰਾ ਨਾਮ ਵਨੀਤ ਹੈ ਜੀ। ਅਸੀਂ ਭਾਂਡਿਆਂ ਦਾ ਉਹ ਕੰਮ ਕਰਦੇ ਹਾਂ ਜੀ।
ਅਹ ਕੀ ਮਾਮਲਾ ਹੋਇਆ ਜਿਹੜਾ ਅੱਜ ਘਟਨਾ ਵਾਪਰੀ ਤੇ ਉਹ ਤੁਹਾਡੇ ਕੀ ਲੱਗਦੇ?
ਬਰਤਨ। ਇਹ ਮੇਰੇ ਚਾਚਾ ਜੀ ਲੱਗਦੇ ਆ ਜੀ।
ਅੱਛਾ, ਕੀ
ਘਟਨਾ ਕੀ ਹੋਈ?
ਘਟਨਾ ਕੀ, ਇਹਨਾਂ ਨਾਲ ਅ, ਲੁੱਟ ਖੋਹ ਹੋ ਗਈ ਜੀ। ਇਹਨਾਂ ਨਾਲ ਇਹਨਾਂ ਦਾ ਇੱਕ ਕੜਾ ਅ, ਜਿਹਦੀ ਅ, ਪੈਂਤੀ ਗ੍ਰਾਮ ਦੇ ਨੀਅਰ ਅਬਾਊਟ ਉਹਦਾ weight ਹੈ ਜੀ, ਇੱਕ ਅ, ਅੰਗੂਠੀ ਜਿਹਦਾ weight ਦਸ ਗ੍ਰਾਮ ਦੇ ਕਰੀਬ ਹੈ ਜੀ। ਇਹ ਦੋਨੋਂ ਇੱਕ ਸਾਧੂ ਬਣ ਕੇ ਸਾਧੂ ਦੇ ਭੇਸ 'ਚ ਆਏ, ਉਹ ਲੁੱਟ ਕੇ ਲੈ ਗਏ।
ਇਹ ਕਿਸ ਤਰ੍ਹਾਂ ਵਾਪਰੀ, ਕਿਵੇਂ ਘਟਨਾ, ਕਿੱਥੇ ਜਾ
ਕਿਸ ਤਰ੍ਹਾਂ ਲੁੱਟੇ, ਕਿਸ ਤਰ੍ਹਾਂ ਹੈ?
ਇਹ ਆਪਣੇ ਸ਼ੋਪ ਤੋਂ ਸਰਵਿਸ ਕਰਾਉਣ ਵਾਸਤੇ, ਕਾਰ ਦੀ ਸਰਵਿਸ ਕਰਾਉਣ ਵਾਸਤੇ ਅ, ਹਾਜੀ ਰਤਨ ਚੌਂਕ ਕੋਲੇ ਗਏ ਸੀ।
ਕੇ?
ਉੱਥੇ ਇਹਨਾਂ ਨਾਲ ਇਹ ਘਟਨਾ ਵਾਪਰ ਗਈ। ਉੱਥੇ ਇੱਕ ਬੰਦੇ ਨੇ ਕ- ਕਾਰ ਨੂੰ ਖੜਕਾਇਆ, ਅ, ਅ, ਜਿਹੜਾ ਸਾਧੂ ਦੇ ਭੇਸ 'ਚ ਸੀ, ਅਤੇ ਉਹਨੂੰ ਉਹ ਉਹ ਕਹਿੰਦਾ ਮੈਂ ਬਠਿੰਡੇ ਸ਼ਹਿਰ ਦਾ, ਬਠਿੰਡੇ ਸ਼ਹਿਰ ਇਹ ਬ- ਇਹ ਬਠਿੰਡਾ ਸ਼ਹਿਰ ਹੈ, ਐਵੇਂ ਕਹਿ ਕੇ ਉਹ ਉਹ ਕਹਿੰਦੇ ਨਹੀਂ। ਉਹ ਉਹ ਤਾਂ ਅੱਗੇ ਵਾਪਿਸ ਫੇਰ ਉਸ ਹਾਜੀ ਰਤਨ ਚੌਂਕ 'ਚੋਂ ਚਲੋ ਵਾਪਿਸ ਆਏ ਤਾਂ ਅ, ਸਬਜ਼ੀ ਮੰਡ ਅ, ਸਬਜ਼ੀ ਮੰਡੀ ਵਾਲਾ ਵਾਲਮੀਕੀ ਚੌਂਕ ਟੱਪ ਕੇ ਇੱਥੇ ਇਹਨਾਂ ਨੂੰ ਰੋਕ ਲਿਆ ਉਸ ਸਾਧੂ ਨੇ, ਅਤੇ ਸਾਧੂ ਨੇ ਨਾਲ ਅ, ਬੈਠ ਗਿਆ ਉਹ ਕਿ ਮੈਨੂੰ ਥੋੜ੍ਹਾ ਜਿਹਾ ਅੱਗੇ ਛੱਡ ਦਿਓ। ਇਸ ਭਰੋਸੇ 'ਚ ਲੈ ਕੇ ਇਹਨਾਂ ਨਾਲ ਲੁੱਟ ਖੋਹ ਕਰ ਲਈ। ਇਹਨਾਂ ਦੇ ਇੱਕ ਕੜਾ ਅਤੇ ਇੱਕ ਮੋਟਰਸਾਈਕਲ ਵਾਲਾ ਨਾਲ ਸੀ ਜੀ ਇਹਨਾਂ ਦੇ, ਜਿਹੜੇ ਸਾਧੂ ਦੇ ਭੇਸ 'ਚ ਸੀ, ਅਤੇ ਉਹਦੇ ਮੂਹਰੇ ਜਵਾਕ ਬੈਠਾ ਸੀ, ਮਗਰ ਲੇਡੀਜ਼ ਬੈਠੀ ਸੀ ਜੀ।
ਅੱਛਾ, ਲੁੱਟ ਖੋਹ ਕਿੰਨੇ ਵਜੇ ਹੋਈ ਹੈ ਘਟਨਾ ਤੇ ਗੈਂਗ ਸੀ ਪੂਰਾ
ਘਟਨਾ ਇਹ
ਕਰੀਬ ਢਾਈ
ਇਹ?
ਇਹ ਪੂਰੇ ਗੈਂਗ ਪੂਰੇ ਕ- ਗੈਂਗ ਦੇ ਰਾਹਤ ਹੀ ਹੋਈ ਹੈ ਜੀ ਇਹ।
ਵਜੇ।
ਕਿੰਨੇ ਕੁ ਜਣੇ ਸੀਗੇ, ਦੱਸਿਆ ਜਾ ਰਿਹਾ?
ਅ, ਇੱਕ ਅ, ਬਾਬਾ ਅਤੇ ਇੱਕ ਲੇਡੀਜ਼, ਇੱਕ ਜੈਂਟਸ। ਲੇਡੀ ਜਿਹੜੇ ਜੈਂਟਸ ਹੈ ਉਹ ਬਾਈਕ 'ਤੇ ਸੀ ਜੀ,
ਟੋਟਲ ਚਾਰ ਜਣੇ।
ਹੂੰ।
ਅਤੇ ਇੱਕ ਉਹਨਾਂ ਨੇ ਛੋਟਾ ਬੱਚਾ ਬਿਠਾ ਰੱਖਿਆ ਸੀ ਅੱਗੇ।
ਕਿਸ ਤਰ੍ਹਾਂ ਦਾ ਪਹਿਨਾਵਾ ਸੀਗਾ ਉਹਨਾਂ ਦਾ, ਕੁਛ ਪਤਾ?
ਬਾਬੇ ਨੇ ਤਾਂ ਲਾ ਨੀਲੇ ਰੰਗ ਦੇ ਕੱਪੜੇ ਪਾ ਰੱਖੇ ਸੀ ਜੀ, ਅਤੇ ਲੇਡੀ ਜੈਂਟਸ ਨੇ ਸਾਦਾ ਸਾਦੇ ਕੱਪੜੇ ਪਾ ਰੱਖੇ ਸੀ।
ਅੱਛਾ, ਤੁਹਾਡੇ ਅਹ, ਰਿਸ਼ਤੇ 'ਚ ਚਾਚਾ ਜੀ ਲੱਗਦੇ ਸੀ ਤੇ ਤੁਹਾਨੂੰ ਉਹਨਾਂ ਨੇ ਦੱਸਿਆ ਵੀ ਇਹ ਉਹ ਕਿਸ ਤਰ੍ਹਾਂ ਉਹਨਾਂ ਦਾ ਦਿਮਾਗ ਕਿਸ ਤਰ੍ਹਾਂ ਚੇਂਜ ਕਰਦਾ ਕਿ ਕੜਾ ਕਿਵੇਂ ਉਤਾਰ ਲਿਆ ਉਹਨਾਂ ਨੂੰ ਪਤਾ ਨਹੀਂ ਲੱਗਿਆ ਕੜਾ ਉਤਾਰ ਲਿਆ?
ਹਾਂਜੀ। ਉਹਨਾਂ ਕੋਲ ਇੱਕ ਲੇਡੀਜ਼ ਕਹਿੰਦੇ, ਜਦੋਂ ਕਾਰ 'ਤੇ ਆ ਕੇ ਰੁਕ, ਕਾਰ 'ਤੇ ਬ- ਬਾਬਾ ਜੀ ਕਹਿੰਦੇ ਮੈਨੂੰ ਰਜਿੰਦਰਾ ਕਾਲਜ ਦੇ ਕੋਲੇ ਛੱਡ ਦਿਓ, ਅਤੇ ਜਦੋਂ ਰਜਿੰਦਰਾ ਕਾਲਜ ਦੇ ਕੋਲ ਛੱਡਣ ਲੱਗੇ ਉਹਨਾਂ ਨੂੰ ਹੈ, ਅਤੇ ਉਹਨਾਂ 'ਚੋਂ ਇੱਕੋ ਬਾਈਕ ਵਾਲਾ ਫਿਰ ਉਹਦੇ ਮੂਹਰੇ ਉਹਨਾਂ ਕੋਲੇ ਆ ਗਿਆ ਜੀ। ਬਾਈਕ 'ਤੇ ਲੇਡੀਜ਼, ਬਾਈਕ ਵਾਲਾ ਅਤੇ ਉਹਦੇ ਮੂਹਰੇ ਬੱਚਾ ਬੈਠਾ ਸੀ ਜੀ। ਉਹ ਮੂਹ ਨਾਲ ਆ ਗਿਆ ਅਤੇ ਉਸਨੇ ਆਉਂਦੇ ਹੀ ਹੈ ਕਿ ਉਹਨੂੰ ਆਪਦਾ ਕ- ਕੜਾ ਵਗੈਰਾ ਦੇ ਤਾ ਬਾਬੇ ਨੂੰ ਕਿ ਬਾਬਾ ਜੀ ਤੁਸੀਂ ਮੇਰੀ ਬਹੁਤ ਮਦਦ ਕੀਤੀ ਹੈ, ਹੈਂ ਤੁਸੀਂ ਤੁਹਾਡੇ ਮੈਂ ਸਾਰਾ ਕੁਝ ਠੀਕ ਕਰਤਾ, ਐਵੇਂ ਕਰਦੇ ਉਹਨੂੰ ਕੜਾ ਵਗੈਰਾ ਦੇ ਤਾ। ਅਤੇ ਇਹਨਾਂ ਨੂੰ ਕੀ ਪਤਾ ਕ ਇਹਨਾਂ ਨੂੰ ਕੀ ਅ, ਕੀ ਸੁੰਘਾਤਾ, ਕੀ ਕਰਤਾ, ਅਤੇ ਇਹਨਾਂ ਦਾ ਕੜਾ ਵੀ ਲਾਹ ਕੇ ਲੈ ਗਏ ਅਤੇ ਅੰਗੂਠੀ ਵੀ ਲਾਹ ਲੈ ਗਏ। ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਇਹਦੀ ਕੜਾ ਵਗੈਰਾ ਅਤੇ ਅੰਗੂਠੀ ਵਗੈਰਾ ਚੋਰੀ ਹੋ ਚੁੱਕੀ ਸਾਡੀ।
ਬੱਸ 'ਚ ਕਰ ਲਿਆ ਕਹਿਣ ਦਾ ਮਤਲਬ
ਬੱਸ ਵਿੱਚ ਕਰ ਲਿਆ।
ਬਿਲਕੁਲ ਜੀ।
ਤੇ
ਹਾਈਪ ਹਾਈਪਟੋਨਾਈਜ਼ ਮੇਰੇ ਅ, ਸਾਡੇ ਅ, ਹਿਸਾਬ ਨਾਲ ਹਾਈਪਟੋਨਾਈਜ਼ ਕਰ ਚੁੱਕੇ ਸੀ ਉਹ, ਤੇ ਉਸ ਹਿਸਾਬ ਨਾਲ ਕੜਾ ਤੇ ਅੰਗੂਠੀ ਉਤਾਰ ਕੇ ਲੈ ਗਏ ਜੀ।
ਅੱਛਾ, ਇਹ ਪਤਾ ਕਦ ਅੱਛਾ, ਇਹ ਪਤਾ ਕਦੋਂ ਲੱਗਿਆ? ਜਦੋਂ ਹੱਥ 'ਚ ਵੀ ਘਰੇ ਆ ਕੇ ਪਤਾ ਲੱਗਿਆ ਕਿ ਉੱਥੇ ਹੀ ਪਤਾ ਲੱਗ ਗਿਆ ਸੀ?
ਸੋ ਉੱਥੇ ਹੀ ਪਤਾ ਲੱਗ ਗਿਆ ਜੀ। ਉਸ ਤੋਂ ਬਾਅਦ ਫੇਰ ਰਾਊਂਡ ਲੈ ਕੇ ਉਹ ਬਾਬੇ ਵਗੈਰਾ ਨੂੰ ਲੱਭਣ ਗਏ, ਸ- ਇਕੱਲੇ ਸੀ ਜੀ।
ਇਕੱਲੇ ਹੀ ਸੀਗੇ ਉਹ? ਹੂੰ।
ਅ, ਅ, ਉਹਨਾਂ ਨੂੰ ਲੱਭਣ ਗਏ, ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ ਜੀ।
ਫੇਰ ਤੁਹਾਨੂੰ ਫੋਨ ਕੀਤਾ ਘਰਦਿਆਂ ਨੂੰ ਜਾਂ ਪਹਿਲਾਂ?
ਨਹੀਂ, ਉਸ ਨਾਲ ਹੀ ਆਪਣੀ ਸ਼ੋਪ ਹੈ ਜੀ, ਬਿਲਕੁਲ ਨਾਲ ਹੀ ਆਪਣੇ ਨਾਲ ਦੀ ਨਾਲ ਸ਼ੋਪ ਤੇ ਆ ਗਏ ਤੇ ਆਂਦੇ ਸਾਨੂੰ ਪ- ਅ, ਅ, ਦੋ ਵੱਜ ਕੇ ਚਾ- ਅ, ਪੰਤਾਲੀ ਪੰਜਾਹ ਮਿੰਟ ਤੇ ਆਪਣੇ ਕੋਲ ਇੱਥੇ ਆ ਚੁੱਕੇ ਸੀ, ਪੰਜ ਤਿੰਨ ਕੁ ਵਜੇ ਦੇ ਕਰੀਬ।
ਅੱਛਾ, ਕੀਮਤ ਕਿੰਨੀ ਸੀਗੀ ਇਸ ਦੀ ਜਿਹੜੀ?
ਸਾਢੇ ਚਾਰ ਲੱਖ ਰੁਪਏ ਦੀ ਕੀਮਤ ਬਣਦੀ ਹੈ ਜੀ ਇਹਨਾਂ ਦੀ ਦੋਨਾਂ ਦੀ।
ਹਾਲ- ਹਾਲਾਤ
ਇੱਕ ਅੰਗੂਠੀ ਤੇ ਕੜਾ।
ਦਸ ਇੱਕ ਅ, ਸਾਢੇ ਤਿੰਨ ਤੋਲੇ ਦਾ ਪ- ਪੈਂਤੀ ਗ੍ਰਾਮ ਦਾ ਕੜਾ ਤੇ ਦਸ ਗ੍ਰਾਮ ਦਾ ਦੀ ਅੰਗੂਠੀ।
ਦਿਨ ਦਿਹਾੜੇ ਇਸ ਤਰ੍ਹਾਂ ਦੀ ਘਟਨਾ ਵਾਪਰੀ, ਹਾਲਾਤ ਤੁਹਾਨੂੰ ਕਿਵੇਂ ਦੇਖਦੇ ਹੋ?
ਹਾਲਾਤ ਇਸ ਟਾਈਮ ਬਹੁਤ ਮਾੜੇ ਹੋ ਚੁੱਕੇ ਆ ਜੀ। ਸਰਕਾਰ ਨੂੰ ਇਸ ਬਾਰੇ ਬਹੁਤ ਸੋਚਣਾ ਚਾਹੀਦਾ ਕਿ ਹਾਲਾਤ ਕਿੱਥੇ ਦੇ ਕਿੱਥੇ ਜਾ ਰਹੇ ਆ, ਇਹਨੂੰ ਕੰਟਰੋਲ ਕਰਨਾ ਚਾਹੀਦਾ। ਡੇਲੀ ਦੀ ਡੇਲੀ ਫਰੋ ਸਾਡੇ ਵਪਾਰੀਆਂ ਵਾਸਤੇ ਤਾਂ ਰਹਿਣਾ ਔਖਾ ਹੋ ਚੁੱਕਿਆ ਪੰਜਾਬ ਵਿੱਚ। ਡੇਲੀ ਦੀ ਡੇਲੀ ਇਹ ਕਦੇ ਫਰੋਤੀਆਂ ਦੀ ਡਿਮਾਂਡ ਆਉਂਦੀ ਹੈ, ਕਦੇ ਕੁਛ ਆਉਂਦਾ ਹੈ। ਸਾਡੇ ਆਪਸ ਵਪਾਰੀ ਭਾਈਚਾਰਿਆਂ ਨੂੰ ਕਦੇ ਫਰੋਤੀਆਂ ਮੰਗਦੇ ਜਾ ਰਹੇ ਹੈ ਜੀ। ਤੁਸੀਂ ਇਹਨਾਂ ਤੇ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਜੀ? ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ।
ਅੱਛਾ, ਕਹਿੰਦੇ ਦੱਸੋ, ਜਿਸ ਤਰ੍ਹਾਂ ਆਜ਼ਾਦੀ ਦਿਵਸ ਹੈਗਾ, ਪੰਦਰਾਂ ਅਗਸਤ ਮਨਾਈ ਜਾ ਰਹੀ ਹੈ ਤੇ ਚੱਪੇ ਚੱਪੇ ਤੇ ਪੁਲਿਸ ਕਹਿੰਦੇ ਸਾਡੀ ਤੈਨਾਤ ਹੈਗੀ ਹੈ ਸੁਰੱਖਿਆ ਨੂੰ ਲੈ ਕੇ, ਤੇ ਤੁਹਾਨੂੰ ਨੀ ਲੱਗਦਾ ਵੀ ਇਹ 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 ਸੁਰੱਖਿਆ ਕਿੱਥੇ ਗਈ ਜੋ ਤੁਹਾਡੇ ਐਡੀ ਐਡੀ ਵਾਰਦਾਤ ਹੋ ਗਈ ਤਾਂ ਚਾਚੇ ਨਾਲ?
ਸੁਰੱਖਿਆ ਕੀ ਹੈ ਜੀ ਇਸ ਤੇ? ਸੁਰੱਖਿਆ ਤਾਂ ਬਿਲਕੁਲ ਫੇਲ ਹੋ ਚੁੱਕੀ ਹੈ ਪੰਜਾਬ ਦੀ। ਇੱਥੇ ਜ- ਬਠਿੰਡੇ ਖਾਸ ਤੌਰ ਦੀ ਸੁ- ਸੁਰੱਖਿਆ ਫੇਲ ਹੋ ਚੁੱਕੀ ਹੈ।
ਬਠਿੰਡੇ ਦੀ ਖਾਸ ਤੌਰ ਤੇ।
ਇੱਥੇ ਆਪਣੇ ਅ, ਅਬੋਹਰ ਕਾਂਡ ਹੋਇਆ ਜੀ ਕੱਪੜਾ ਵਾ- ਕੱਪੜਿਆਂ ਵਾਲਿਆਂ ਦਾ, ਇੱਥੇ ਮੇਲਾ ਰਾਮ ਜੀ ਦੀ ਦਿਨ ਦਿਹਾੜੇ ਹੱਤਿਆ ਹੋ ਗਈ, ਇੱਥੇ ਆਪਾਂ ਨਾਲ ਲੁੱਟ ਹੋ ਗਈ। ਰੋਜ਼ ਪਤਾ ਨਹੀਂ ਕਿੰਨੀਆਂ ਘਟਨਾਵਾਂ ਹੁੰਦੀਆਂ ਜੀ ਜਿਹੜਾ ਆਪਣੇ ਸਾਹਮਣੇ ਨਹੀਂ ਆ ਸਕਦੀਆਂ।
ਨਹੀਂ, ਤੁਹਾਡੇ ਹਿਸਾਬ ਨਾਲ ਪ- ਪ- ਬਠਿੰਡਾ ਪੁਲਿਸ ਦੇ ਪੀਸੀਆਰ ਮੋਟਰਸਾਈਕਲ ਕੋਈ ਦਿਖਾਈ ਨਹੀਂ ਦਿੰਦੇ ਤੁਹਾਨੂੰ?
ਪੀਸੀਆਰ ਮੋਟਰਸਾਈਕਲ ਦਿਖਾਈ ਦਿੰਦੇ ਹੈ ਜੀ, ਪਰ ਕਹਿੰਦੇ ਜੀ ਜਿਸ ਟਾਈਮ ਜਿਸ ਇਲਾਕੇ 'ਚ ਘਟਨਾ ਸੀ ਉਸ ਇਲਾਕੇ ਵਿੱਚ ਕੈਮਰਾ ਹੀ ਨਹੀਂ ਲੱਗਿਆ।
ਅੱਛਾ, ਜਦੋਂ ਇਹ ਘਟਨਾ ਹੋਈ ਸੀ, ਪੁਲਿਸ ਕਦੋਂ ਆਉਂਦੀ ਹੈ? ਪੁਲਿਸ ਦਾ ਰੋਲ ਕਦੋਂ ਆਉਂਦਾ ਤੁਹਾਡੇ ਕੋਲ, ਕਦੋਂ ਆਉਂਦੀ ਹੈ?
ਪੁਲਿਸ ਸਾਡੇ ਕੋਲ ਕਰੀਬ ਸਾਢੇ ਤਿੰਨ ਦੇ ਕਰੀਬ ਆ ਜਾਂਦੀ ਹੈ ਜੀ। ਅਸੀਂ ਪੁਲਿਸ ਨੂੰ ਅਸੀਂ ਸੂਚਨਾ ਦਿੱਤੀ ਸਾਢੇ ਤਿੰਨ ਦੇ, ਪੁਲਿਸ ਆਪਦੇ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਆ ਚੁੱਕੀ ਸੀ ਸਾਡੇ ਕੋਲ।
ਤੁਸੀਂ ਸੂਚਨਾ ਦਿੱਤੀ ਪੁਲਿਸ ਨੂੰ?
ਜਦੋਂ ਅਸੀਂ ਸ਼ੋਪ ਤੇ ਆ ਗਏ, ਸ਼ੋਪ ਤੇ ਸਾਡੇ ਕੋਲ ਪੰਦਰਾਂ ਵੀਹ ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਜੀ।
ਅੱਛਾ, ਲਾਸਟ ਸਵਾਲ ਹੈ, ਕਿੱਥੇ ਘਟਨਾ ਹੋਈ ਸੀ? ਉੱਥੇ ਕੋਈ ਸੀਸੀਟੀਵੀ ਵਗੈਰਾ ਹੈਗਾ? ਕੋਈ ਪੁਲਿਸ ਨੇ ਦੇਖਿਆ ਉੱਥੇ ਲੋਕੇਸ਼ਨ ਤੇ ਜਾ ਕੇ?
ਫਿਰ ਜੀ ਅ, ਉਸੇ ਸੇਮ ਲੋਕੇਸ਼ਨ ਤੇ ਤਾਂ ਅ, ਉਹਨਾਂ ਨੂੰ ਨਹੀਂ ਲੱਭ ਰਿਹਾ ਕੋਈ ਕੈਮਰਾ, ਕਿਉਂਕਿ ਉਹ ਇਸ ਟਾਈਮ ਦੇਖ ਰਹੇ ਆ, ਪੁਲਿਸ ਛਾਣਬੀਣ ਕਰ ਰਹੀ ਹੈ ਤੇ ਇਸ ਟਾਈਮ ਤੇ ਕੋਈ ਸਾਡੇ ਕੋਲ ਹਜੇ। ਪਰ ਇਹ ਘਟਨਾ ਨੂੰ ਜੀ ਪੰਜਾਬ ਸਰਕਾਰ ਨੂੰ, ਬਠਿੰਡਾ ਗੌਰਮੈਂਟ ਨੂੰ ਇਹਨੂੰ ਸੋਚਣਾ ਚਾਹੀਦਾ ਕਿ ਇਹ ਘਟਨਾ ਦੁਬਾਰਾ ਨਾ ਹੋਵੇ। ਆਪਣੇ ਨਾਲ ਤਾਂ ਜਿਹੜਾ ਹੋ ਗਿਆ, ਆਪਾਂ ਇਸ ਤਾਂ ਕੋਸ਼ਿਸ਼ ਕਰਾਂਗੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ ਕਿ ਇਹ ਘਟਨਾ ਨਾ ਹੋਵੇ।
ਕਿਹੜੀ ਜਗ੍ਹਾ ਤੇ ਘਟਨਾ ਹੋਈ?
ਰਜਿੰਦਰਾ ਕਾਲਜ ਦੇ ਗੇਟ ਤੇ ਜੀ।
ਠੀਕ।
ਕੀ ਨਾਮ ਹੈ ਤੇ ਕੀ ਮਾਮਲਾ, ਜਿਹੜੀ ਘਟਨਾ ਵਾਪਰੀ ਹੈ?
ਮੈਂ ਜੀ ਹੌਲਦਾਰ ਦਰਸ਼ਨ ਸਿੰਘ ਇੱਥੇ ਬੱਸ ਸਟੈਂਡ ਚੌਂਕੀ ਲੱਗਿਆ ਹੋਇਆ ਜੀ। ਤੇ ਘਟਨਾ ਜੀ ਅੱਜ ਸਾਨੂੰ ਕਾਲ ਆਈ ਸੀਗੀ ਆਪਣੇ ਕੰਟਰੋਲ ਰੂਮ ਤੋਂ ਵੀ ਐਂ ਕਰਕੇ ਕਿਸੇ ਨਾਲ ਕੋਈ ਖੋਹ ਦੀ ਵਾਰਦਾਤ ਹੋਈ ਆ, ਤੇ ਅਸੀਂ ਉਹ ਮੌਕੇ ਤੇ ਗਏ ਸੀਗੇ। ਉਹਨਾਂ ਨੇ ਦੱਸਿਆ ਵੀ ਸਾਡਾ ਇੱਕ ਕੜਾ ਤੇ ਇੱਕ ਛਾਪ ਸੀਗੀ ਤੇ ਉਹ ਮਤਲਬ ਕਿਸੇ ਨੇ ਕੋਈ ਸੰਘਾ ਸੰਘੂ ਕੇ ਕੋਈ ਉਹਨਾਂ ਤੋਂ ਲੈ ਲਿਆ। ਉਹਨਾਂ ਨੇ ਉਹਨੂੰ ਲਿਫਟ ਦਿੱਤੀ ਸੀ ਕਾਰ ਦੇ ਵਿੱਚ, ਉਹ ਆਪਦੀ ਕਾਰ ਕੂਰ ਧੋਣ ਜਾ ਰਹੇ ਸੀਗੇ ਤੇ ਉਹ ਉਹਨਾਂ ਨੇ ਮਤਲਬ ਉੱਥੇ ਹਾਜੀ ਆਪਣੇ ਹਾਜੀ ਰਤਨ ਚੌਕ 'ਚ ਉਹਨਾਂ ਨਾਲ ਬੈਠ ਗਏ ਉਹ, ਤੇ ਮੁੜ ਕੇ ਆ ਕੇ ਰਜਿੰਦਰਾ ਕਾਲਜ 'ਚ ਉਤਰ ਗਏ ਉਹ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਹਾਜੀ ਰਤਨ ਚੌਕ 'ਚੋਂ ਲਿਆ ਜਾਂ ਆ ਕੇ ਰਜਿੰਦਰਾ ਕਾਲਜ ਲਿਆ।
ਘਟਨਾ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ? ਕੰਟਰੋਲ ਰੂਮ ਤੇ ਆਏ ਜਾਂ ਜਿਹਨੇ ਜਿਹਨਾਂ ਘਟਨਾ ਵਾਪਰੀ ਹੈ ਉਹਨਾਂ ਨੇ ਫੋਨ ਕੀਤਾ?
ਉਹ ਨਹੀਂ, ਕੰਟਰੋਲ ਰੂਮ ਤੋਂ ਫੋਨ ਆਇਆ ਸੀ ਸਾਨੂੰ, ਉਹਨਾਂ ਨੇ ਕੰਟਰੋਲ ਰੂਮ ਤੇ ਫੋਨ ਕੀਤਾ ਹੋਣਾ ਤਾਂ
ਤੇ ਕਿਸ ਤਰ੍ਹਾਂ ਦੇ ਪਹਿਰਾਵੇ 'ਚ ਸੀਗੇ ਜਿਹੜੇ ਉਹ ਸੀਗੇ?
ਉਹਨੇ ਦੱਸੇ ਮੁਤਾਬਕ
ਉਹ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਬਾਬਾ ਟਾਈਪ ਸੀ ਕੋਈ, ਮਤਲਬ ਉਹਨਾਂ ਨੇ ਕੋਈ ਨੀਲੇ ਨੀਲੇ ਰੰਗ ਦਾ ਕੋਈ ਮਤਲਬ ਚੋਲਾ ਜਿਹਾ ਪਾਇਆ ਹੋਇਆ ਸੀਗਾ ਤੇ ਉਹਨਾਂ ਦੇ ਨਾਲ ਪਿੱਛੇ ਕੋਈ ਮੋਟਰਸਾਈਕਲ ਵਾਲੇ ਵੀ ਆਏ ਸੀ, ਜਿਹਦੇ ਨਾਲ ਇੱਕ ਲੇਡੀਜ਼ ਸੀ ਤੇ ਇੱਕ ਮਤਲਬ ਜੈਂਟ ਸੀਗਾ ਤੇ ਨਾਲ ਸ਼ਾਇਦ ਉਹ ਕਹਿੰਦੇ ਬੱਚਾ ਵੀ ਸੀਗਾ।
ਬੱਚਾ ਸੀ। ਹੂੰ
ਟੋਟਲ ਕਿੰਨੇ ਕੁ ਦੀ ਖੋਹ ਹੋਈ?
ਟੋਟਲ ਇਹ ਕਹਿੰਦੇ ਵੀ ਸਾਢੇ ਕੁ ਤਿੰਨ ਤੋਲੇ ਦਾ ਸ਼ਾਇਦ ਕੜਾ ਸੀਗਾ ਤੇ ਮਤਲਬ ਅੱਧੇ ਕੁ ਤੋਲੇ ਦੀ ਸ਼ਾਪ ਸੀਗੀ ਜੀ।
ਹੂੰ ਤੇ ਤੁਸੀਂ ਕਿਸ ਤਰ੍ਹਾਂ ਕ- ਕਾਰਵਾਈ ਕਰਨ ਜਾਂਚ ਪੜਤਾਲ?
ਕਾਰਵਾਈ ਕਰ ਰਹੇ ਹਾਂ ਅਸੀਂ ਜੀ, ਕੈਮਰੇ ਕੁਮਰੇ ਚੈੱਕ ਕਰ ਰਹੇ ਹਾਂ। ਅਸੀਂ ਮੌਕੇ ਤੇ ਵੀ ਇਹਨਾਂ ਦੀ ਦੁਕਾਨ ਤੇ ਗਏ ਸੀ, ਪਰ ਦੁਕਾਨ ਤੇ ਕਹਿੰਦੇ ਵੀ ਨਹੀਂ, ਖੋਹ ਸਾਡੀ ਉੱਥੇ ਹੋਈ ਆ। ਫਿਰ ਅਸੀਂ ਉੱਥੇ ਮੌਕੇ ਤੇ ਹੁਣ ਜਾ ਕੇ ਆਏ, ਜਗ੍ਹਾ ਵੇਖ ਕੇ ਆਏਗੇ ਤੇ ਜਿਵੇਂ ਜਿਵੇਂ ਕੈਮਰੇ ਤੱਕ ਕੋਈ ਪਤਾ ਲੱਗਦਾ ਵੀ ਇੱਥੋਂ ਦੇ ਲੰਘੇ ਹੋਣਗੇ, ਉੱਥੇ ਅਸੀਂ ਉਹ ਚੈੱਕ ਕਰਾਂਗੇ।
ਅੱਛਾ, ਜਿਸ ਤਰ੍ਹਾਂ ਪੰਦਰਾਂ ਅਗਸਤ ਹੈਗੀ ਹੈ, ਆਪਣੇ ਪੀਸੀਆਰ ਜਗ੍ਹਾ ਜਗ੍ਹਾ ਨਾਕੇ ਤੇ ਲੱਗੀ ਹੋਈ ਹੈ, ਉੱਥੇ ਪੀਸੀਆਰ ਵਾਲਾ ਕੋਈ ਹੈ ਨਹੀਂ ਸੀ ਮੌਕੇ ਤੇ ਜੀ?
ਪੀਸੀਆਰ ਮੌਕੇ ਤੇ ਆਪਾਂ ਅਸੀਂ ਵੀ ਮੌਕੇ ਤੇ ਪਹੁੰਚ ਗਏ ਸੀ, ਪੀਸੀਆਰ ਵਾਲੇ ਮੌਕੇ ਤੇ ਆ ਗਏ ਸੀਗੇ, ਪਰ ਉਹਨਾਂ ਨੇ ਜਦੋਂ ਆ ਕੇ ਕਾਲ ਹੀ ਆਪਣੇ ਘਰ ਆ ਕੇ ਕੀਤੀ ਹੈਗੀ।
ਕਿੰਨੇ ਵਜੇ ਦੱਸੀ ਇਹ ਘਟਨਾ, ਕਿੰਨੇ ਵਜੇ ਹੋਈ ਹੈ?
ਘਰ ਹੈਗੇ।
ਇਹ ਸ਼ਾਇਦ ਤਕਰੀਬਨ ਸਾਢੇ ਕੁ ਤਿੰਨ ਵਜੇ ਦੀ ਗੱਲ ਹੈ ਜੀ।
ਠੀਕ ਹੈ।